ਇੱਕ ਹੱਥੇ ਮੈਂ ਉਡਾਉਣਾ ਪਤੰਗ, ਇੱਕ ਹੱਥੇ ਮੈਂ ਉਡਾਉਣਾ ਗੁੱਡੀ। ਨਹੀਂ, ਇੱਕ ਹੱਥੇ ਦੋ ਦੋ ਸੱਚ। ਆਏ ਹਾਏ ਹਾਏ, ਕਿਆ ਬਾਤ ਹੈ, ਸਵੈਗ ਤੇ ਮੇਰਾ ਅੱਜ ਬਾਬੇ ਮੰਨਦੇ।
ਉਦਮ ਆ ਦਲਿੱਦਰ ਜਾ ਦਲਿੱਦਰ ਦੀ ਜੜ ਭੁੱਗੇ ਚ ਪਾ। ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਸਭ ਤੋਂ ਪਹਿਲਾਂ ਤੁਹਾਨੂੰ ਤੇ ਤੁਹਾਡੇ ਪੂਰੇ ਪਰਿਵਾਰ ਨੂੰ ਮੇਰੇ ਵੱਲੋਂ ਲੋਹੜੀ ਦੀਆਂ ਮੁਬਾਰਕਾਂ। ਬਾਕੀ ਇਸ ਵੇਲੇ 9, 9:15। ਹਾਏ ਹਾਏ, ਠੰਡੀ ਹਵਾ ਚੱਲਣ ਦੀ ਓਏ, ਧੁੰਦ ਪਈ ਹੋਈ ਚਾਰੇ ਪਾਸੇ। ਬਾਬੇ, ਆਹ ਕੰਮ ਚੰਗਾ ਨਹੀਂ ਹੋ ਰਿਹਾ ਮੇਰਾ ਵੀਰ, ਧੁੱਪ ਕੱਢ ਦੋ ਬਸ, ਹੋਰ ਨਹੀਂ ਕੋਈ ਚਾਹੀਦਾ ਅੱਜ। ਹਾਏ ਹਾਏ, ਨਹੀਂ ਸੱਚੀ ਠੰਡੀ ਹਵਾ ਜੇ। ਚੰਗਾ ਮੈਂ ਕੋਟੀ ਕੂਟੀ ਪਾ ਕੇ ਉੱਤੇ ਆਇਆ ਵਾਂ। ਧੁੰਦ ਆ, ਜਦੋਂ ਨਿਕਲਦੀ ਵੇਹਨੇ ਗੁੱਡੀਆਂ ਗੁੱਡੀਆਂ ਉੱਡਦੀਆਂ ਕਿ ਨਹੀਂ, ਹੱਲੇ ਤੇ ਨਹੀਂ ਆ।
ਆ ਢੇਲੀ ਆ, ਫੁੱਲ ਢੇਲੀ। ਇਹ ਲੈ ਕੇ ਜਾਊ ਘਰੇ ਹੀ ਹੁਣ। ਮਾਰਾਂ ਖਾਈ ਓਏ, ਫੜ ਲਈ, ਮਾਰ ਲਗਾ ਖਾਈ ਮੈਂ। ਓ ਭਾਈ ਓਏ! ਚੱਲ ਜਾਦੀ, ਓ ਫੜੋ ਓਏ, ਫੜੋ। ਆਉਣ ਲੱਗੀ, ਫੜੋ ਤੁਸੀਂ, ਕੋਈ ਨਾ। ਆ ਕਿਤੇ, ਓ ਵੇਖੀ ਅੜੀ ਯਾਰ, ਅੜ ਗਈ, ਵੇਖੀ ਯਾਰ। ਆ ਮੇਰੀ ਆ, ਓ ਲੁੱਟੋ ਤੁਸੀਂ, ਕੋਈ ਨਾ। ਦੀ ਹੱਡ ਨੇ, ਹੱਡ ਨੇ ਵਿੱਚ, ਮਤਲਬ, ਆ ਅੱਗੇ ਡਿੱਗਿਆ ਮੇਰਾ।
ਮੈਂ ਨਾ ਪਿਓ ਨੇ ਪੇਚੇ ਪਾਉਂਦੇ ਸੀ, ਮੈਂ ਜਾਂ ਤੇ ਘਰੇ ਲੈ ਆ, ਢਿੱਲ ਹੀ ਨਹੀਂ ਦਿੱਤੀ, ਮੈਂ ਲੈ ਆ, ਘਰੇ ਹੀ ਲੈ ਜਾ, ਜਾ, ਕੋਈ ਚੱਕਰ ਨਹੀਂ। ਆ ਗਈ ਫਿਰ ਵਾਪਸ, ਡਿੱਗੀ ਦੂਜੇ ਘਰੇ। ਇੱਧਰ ਚੈੱਕ ਕਰ, ਗੁੱਡੀਆਂ ਤਾਂ ਚੁੱਕਣ ਦੀ ਲੋੜ ਨਹੀਂ, ਡਿੱਗੀਆਂ ਪਈਆਂ ਨੇ। ਉਧਰ ਛੱਜ ਡਿੱਗਾ ਪਿਆ ਯਾਰ, ਸਾਨੂੰ ਲੋੜ ਨਹੀਂ ਚੱਕਣ ਦੀ ਯਾਰ, ਕੋਈ ਚੱਕਰ ਹੀ ਨਹੀਂ। ਲੋਹੜੀ ਦਾ ਦਿਨ ਹੈ ਪੂਰਾ। ਇੱਧਰ ਹੈ, ਚੈੱਕ ਕਰੋ ਇੱਕ ਵਾਰੀ ਉੱਤੇ ਅਸਮਾਨ, ਮਨਾ ਮਜ਼ਾ, ਨਜ਼ਾਰੇ ਆ ਰਹੇ ਅੱਜ, ਫੁੱਲ ਮੌਜਾਂ ਹੈ। ਮੈਂ ਜਾ ਕੇ ਹੁਣ ਫੇਰ ਉਡਾਉਣਾ ਯਾਰ, ਵਧਾਉਣਾ ਹੈ, ਲੱਥ ਗਈ ਕਿੰਨੀ ਹੁਣ ਮੇਰੀ। ਤਾਂ ਯਾਰ ਹੁਣ ਆਪਾਂ ਫੇਰ ਉਹ ਹਰੀ ਗੁੱਡੀ ਉਡਾ ਤੀ, ਇੱਕ ਹੋਰ ਵਿੱਚ ਮੈਂ ਲਗਾ। ਇੱਧਰ ਵੇਖੋ, ਮੈਂ ਨਾ ਹੁਣ ਵੇਖੀ ਮੈਨੂੰ ਨਜ਼ਾਰੇ ਆਉਂਦੇ।
ਚੱਲ ਭਾਈ
ਯਾਰ, ਮੈਂ ਪੇਚਾ ਪਾਉਣੇ ਤਾਂ ਹੱਥੋਂ ਖੈਂ ਮਾਰਨਾ ਦੋਵਾਂ ਤਿੰਨਾਂ ਜਣਿਆਂ ਦੇ ਇਕੱਠੀ, ਪਰ ਖੈਂ ਵੱਜ ਗਈ, ਇੱਕ ਬੋ ਗਈ ਤੇ ਗੁੱਡੀ ਪਾੜ ਗਈ ਮੇਰੀ। ਇੱਧਰ ਚੈੱਕ ਕਰੋ, ਵਾਪਸ ਲੈ ਆਇਆ ਪਰ ਫਿਰ ਵੀ।
ਯਾਰ ਇੱਕ ਹੋਰ ਚੜਾ ਤੀ ਆਪਾਂ ਗੁੱਡੀ। ਉਹ ਪੇਚਾ ਪੈ ਵੀ ਚੱਲੇ, ਪੇਚਾ ਪੈ ਚੱਲੇ, ਪੇਚਾ ਪੈ ਚੱਲੇ, ਪੇਚਾ ਪੈ ਵੀ ਚੱਲੇ।
ਓ ਯਾਰ ਫੁੱਲ ਖੈਂ ਜੀ, ਪਰ ਕੋਈ ਨਹੀਂ, ਦੁਬਾਰਾ ਆਉਂਦੇ ਆ। ਤਾਂ ਯਾਰ ਵੈਸੇ ਤੇ ਉਹ ਮੈਂ ਖੈਂ ਬੜੀ ਸੈੱਟ ਮਾਰੀ, ਪਰ ਕੀ ਕਰ ਸਕਦੇ, ਗੁੱਡੀ ਛੋਟੀ ਸੀ ਮੇਰੀ। ਹੁਣ ਆਹ ਉਡਾਉਂਦੇ ਆ, ਫੜਿਆ ਕਿਸੇ ਦਾ ਉਹਨੇ। ਤੇ ਇੱਕ ਵਾਰੀ ਤੁਸੀਂ ਮਣਾ ਐਂਗਲ ਚੈੱਕ ਕਰੋ, ਪਿੱਛੇ ਕਿੰਨੀਆਂ ਗੁੱਡੀਆਂ ਗੁੱਡੀਆਂ ਹੋਈਆਂ ਪਈਆਂ, ਮਜ਼ੇ ਆਉਂਦੇ ਅੱਜ ਲੋਹੜੀ ਦੇ।
ਓ ਭਾਈ
ਚੱਲ ਭਾਈ। ਓ ਗੁਰੂਆ, ਇੱਕ ਵਿੱਚ ਢਿੱਲ ਦੇ ਕੇ ਦੋ ਵੱਢਤੀਆਂ ਇਕੱਠੀਆਂ, ਠੀਕ ਹੈ। ਪਰ ਗੱਲ ਇਹ ਹੋ ਗਈ ਕਿ ਮੇਰੀ ਗੁੱਡੀ ਕਿਸੇ ਦੇ ਕੋਠੇ ਡਿੱਗ ਗਈ ਜਾ ਕੇ, ਤੇ ਫਿਰ ਉਹਨਾਂ ਤੋੜ ਲੈਣੀ ਸੀ, ਹੋਰ ਕੀ ਕਰਨਾ ਸੀ। ਪਰ ਦੋ ਵੱਢੀਆਂ ਇੱਕ ਨਾਲ, ਉਹ ਵੀ ਇੱਕੇ ਪੇਚੇ ਦੇ ਵਿੱਚ ਅੱਤ ਕਰਾਉਣੇ ਸੀ। ਇੱਕ ਪੇਚੇ ਦੋ ਵੱਢਣ ਦੇ ਬਾਅਦ ਇੱਕ ਹੋਰ ਉਡਾਤਾ ਆਪਾਂ। ਦੇਖ, ਅੱਤ ਕਰਾਉਣ ਚੱਲਦੇ ਸੀ, ਟੈਨਸ਼ਨ ਨਾ ਲਓ। ਬਾਹਰ, ਠੀਕ ਹੈ, ਠੀਕ ਹੈ। ਨਹੀਂ, ਨਹੀਂ, ਔਖਾ। ਤੇ ਯਾਰ ਪਤੰਗ ਕਦੀ ਉਡਾਈ ਹੀ ਨਹੀਂ ਨਾ, ਤੇ ਫਿਰ ਹਿਸਾਬ ਜਿਹੇ ਨਹੀਂ ਆਉਂਦੇ ਹਲੇ ਪਤੰਗ ਦਾ, ਉੱਡਣ ਨਹੀਂ ਡਈ ਹਲੇ। ਵੇਹਨੇ ਆਂ, ਉੱਤੇ ਚੜ੍ਹ ਜਾਂਦੇ ਛੱਤ ਤੇ, ਫਿਰ ਜਾ ਕੇ ਵੇਹਨੇ ਆਂ। ਯਾਰ ਜਿਹੜੀ ਸਾਡੇ ਪਿੱਛੇ ਪਈ ਪਤੰਗ, ਉਹ ਨਹੀਂ ਜੀ ਸਾਨੂੰ ਆਉਂਦੀ ਉਡਾਉਣੀ, ਸਾਡਾ ਉਹਦੇ ਤੋਂ ਹੱਥ ਟੈਟ ਆ। ਅਸੀਂ ਉਡਾਉਣ ਲੱਗੇ ਜੀ ਆਹ ਵਾਲਾ ਭੂਤਲ ਗੁੱਡਾ, ਇਹ ਅੱਤ ਕਰਾਊਗਾ। ਵੇਖ ਤੂੰ, ਕਿਆ ਲੱਗ ਰਿਹਾ ਭੂਤਲ, ਕਿਆ ਬਾਤ ਹੈ, ਕਿਆ ਬਾਤ, ਮੈਂ ਨਾ ਅੱਤ ਹੈ। ਆ ਦੇ, ਆ ਜਾਂਦਾ ਈ, ਹੱਥੋਂ ਵੱਢਣ ਲੱਗੇ, ਉਹ ਪਿਆ ਈ। ਵੱਢਤਾ, ਵੱਢਤਾ ਏ ਆ ਆਪਣੇ ਕਿਹੜੇ ਕੈਨੇਡਾ ਦੇ ਨਾਲ ਇੱਕ। ਆ ਗੁਰੂ, ਆ ਗੁੱਡੀ ਮੇਰੇ ਗੁਆਂਢ ਤੋਂ ਇੱਕ ਮਿੰਟ ਡਈ, ਅੱਖਲ ਜਿਹਾ ਉਹਦੇ ਨਾਲ ਪੇਚਾ ਪਾਇਆ ਮੇਰੇ ਮੰਮੀ ਨੇ। ਬੜੀ ਵਧੀਆ ਪੇਚਾ ਗੁਰੂਆ, ਬੜਾ ਵਧ ਗਿਆ, ਬੜਾ ਵਧ ਗਿਆ, ਬੜੀ ਦੂਰ ਚਲ ਗਿਆ ਪੇਚਾ। ਇਹ ਇੰਨੀ ਢਿੱਲ, ਇੰਨੀ ਢਿੱਲ, ਕੋਈ ਮਾੜਾ ਬੰਦਾ ਹੋਵੇ ਤਾਂ ਉਦਾਂ ਮਰ ਜੇ। ਇਹ ਤਾਂ ਅਸੀਂ ਆ ਜਿਹੜੇ ਜਰ ਗਏ ਆ। ਮੈਂ ਤੇ ਮੇਰੇ ਫਰੈਂਡ ਜਿਹੜਾ ਸਾਹਿਲ ਹੈ ਨਾ, ਉਹਨੇ ਇੰਨਾ ਪੇਚਾ ਵਧਾਇਆ ਕਿ ਮਾੜਾ ਬੰਦਾ ਹੌਕਾ ਲੈ ਜੇ ਇੱਕ ਵਾਰੀ। ਅੰਦਾਜ਼ਾ ਤੁਸੀਂ ਇੱਥੋਂ ਲਾ ਸਕਦੇ ਜੇ ਕਿ ਆਹ ਜਿਹੜੀ ਪੀਲੀ ਡੋਰ ਹੈ ਨਾ, ਇਹ ਬਾਬੇ ਸ਼ੁਰੂ ਕਰ ਲਓ ਇੱਥੋਂ, ਠੀਕ ਹੈ। ਇਹ ਅਸੀਂ ਖਿੱਚੀ ਆ ਲੈ ਘਰੇ ਵਾਪਸ, ਸਮਝ ਰਿਹਾ, ਪੂਰੀ ਇੱਥੇ ਫੈਲੀ ਹੋਈ ਪੂਰੀ ਜਗ੍ਹਾ ਤੇ। ਗੱਟੂ ਮੇਰਾ ਥੱਲੇ ਪਿਆ ਹੈ ਪੂਰਾ। ਮੈਂ ਨਾ ਇੱਧਰ ਚੈੱਕ ਕਰੋ ਦੋਸਤੋ, ਆਹ ਚੱਕੋ ਸਾਡੇ ਮੱਛੇ ਉੱਤੇ ਇੱਕ ਵਾਰੀ ਪੂਰਾ ਹੈ। ਮੱਛੇ ਸਾਡੇ ਵੱਧਦੇ ਆ, ਕੋਈ ਫੜ ਨਹੀਂ ਸਕਦਾ, ਕੋਈ ਲਾਗੇ ਲੱਗ ਨਹੀਂ ਸਕਦਾ ਬਾਬਿਓ। ਮੈਂ ਨਾ ਪੂਰਾ ਦਿਨ ਲੰਘ ਗਿਆ ਗੁੱਡੀਆਂ ਉਡਾਉਂਦੇ ਤੇ ਹੁਣ ਜਾ ਕੇ ਕਿਤੇ ਸੂਰਜ ਨੇ ਦਰਸ਼ਨ ਦਿੱਤੇ ਆ ਵੀ ਥੋੜੇ ਜਿਹੇ, ਮਸਾਂ ਇਹ ਦਿਖਿਆ ਸੂਰਜ ਬਸ, ਠੀਕ ਹੈ। ਇੰਨੇ ਘੱਟ ਸੂਰਜ ਦੇ ਦਰਸ਼ਨ ਹੋਏ ਅੱਜ, ਪਰ ਚਲੋ ਕੋਈ ਨਹੀਂ, ਠੀਕ ਆ, ਗੁੱਡੀਆਂ ਉੱਡਣ ਦੇ ਹਲੇ। ਇੱਕ ਹੱਥੇ ਮੈਂ ਉਡਾਉਣਾ ਪਤੰਗ, ਇੱਕ ਹੱਥੇ ਮੈਂ ਉਡਾਉਣਾ ਗੁੱਡੀ। ਨਹੀਂ, ਇੱਕ ਹੱਥੇ ਦੋ ਦੋ ਸੱਚ। ਆਏ ਹਾਏ ਹਾਏ, ਕਿਆ ਬਾਤ ਹੈ, ਸਵੈਗ ਤੇ ਮੇਰਾ ਅੱਜ ਬਾਬੇ, ਮੰਨਦੇ ਬਾਬੇ ਨੂੰ। ਚਲੋ ਯਾਰ, ਹੁਣ ਤੇ ਆਪਾਂ ਪਤੰਗ ਵਧਾਈ ਆ, ਉਹ ਤੁਸੀਂ ਚੈੱਕ ਕਰ ਸਕਦੇ ਹੋ ਉੱਤੇ। ਪਰ ਜ਼ਿਆਦਾ ਟਾਈਮ ਤੱਕ ਉਹ ਫੋਕਸ ਨਹੀਂ ਹੁੰਦਾ ਜਦੋਂ ਇਹ ਬਲਰ ਆਵੇ, ਪਰ ਜ਼ਿਆਦਾ ਟਾਈਮ ਤੱਕ ਰਹੂ ਨਹੀਂ, ਲੋਕੀ ਸਾਰੇ ਪਤੰਗ ਵੱਲ ਹੀ ਆਉਂਦੇ ਹੁੰਦੇ, ਤੁਹਾਨੂੰ ਪਤਾ ਹੀ ਆ। ਪਰ ਮਜ਼ਾ ਆ ਰਿਹਾ। ਆਏ ਹਾਏ ਹਾਏ, ਕਿਆ ਬਾਤ, ਪਤੰਗ ਦੇ ਨਜ਼ਾਰੇ ਬਾਬੇ। ਮਸਾਂ ਉੱਡੀ ਆ, ਪਰ ਬੜੀ ਵਧੀਆ ਉੱਡੀ ਆ।
ਮੈਂ ਕਹਿੰਦਾ ਉਹ ਵਧਾ ਤਾ ਇਹ ਪਤੰਗ ਤੇ ਮੱਛੇ ਦਾ ਪੇਚਾ। ਵੈਸੇ ਤੇ ਮੇਰੇ ਤੋਂ ਇੰਨੀ ਜਾਚ ਨਹੀਂ ਪਤੰਗ ਉਡਾਉਣ ਦੀ, ਮੈਨੂੰ ਪੇਚਾ ਵੀ ਨਹੀਂ ਪਾਉਣਾ ਆਉਂਦਾ ਉਹਦੇ ਨਾਲ, ਪਰ ਵੱਢੀ ਜਾਵੇ ਸ਼ਾਇਦ। ਆਏ ਹਾਏ ਹਾਏ ਬਾਬੇ, ਮੇਰੀ ਪਤੰਗ ਦਾ ਪੇਚਾ। ਇੱਧਰ ਇਹ ਤੂੰ ਚੈੱਕ ਕਰ, ਮੁੰਡੇ ਸਾਡੇ ਫੈਨ ਹੋਏ ਫਿਰਦੇ। ਵੇਖਣੇ ਹੁਣ ਕੀ ਹੁੰਦਾ। ਉਹ ਤੇਰੀ ਅੱਗੋਂ ਨਾ ਯਾਰ।
ਇੱਕ ਮਾਤਾ ਉੱਪਰ ਵੀ।
ਬੜੀ ਵਧੀਆ ਪੇਚਾ, ਬੜਾ ਵਧ ਗਿਆ, ਬੜਾ ਵਧ ਗਿਆ ਗੁਰੂ।
ਤੇਰੀ ਖਿੱਚ ਦੇ, ਖਿੱਚ।
ਖਿੱਚ ਥੋੜ੍ਹੀ ਦੇਣੀ ਆ ਅਮਲਿਆ।
ਪੇਚਾ ਪੈ ਗਿਆ, ਪੇਚਾ ਪੈ ਗਿਆ, ਪੇਚਾ ਪੈ ਗਿਆ, ਪੇਚਾ ਪੈ ਗਿਆ।
ਬੜਾ ਪੇਚਾ ਵਧ ਗਿਆ, ਬੜਾ। ਜ਼ੂਮ ਤੋਂ, ਉਹ ਯਾਰ ਵੱਢੀ ਗਈ ਪਤੰਗ। ਯਾਰ ਬਾਕੀ ਟਾਈਮ ਤਾਂ ਅਸੀਂ ਇਕੱਲੇ ਉਡਾਉਂਦੇ ਹਾਂ, ਬਟ ਇੱਧਰ ਦੇਖੋ ਸਾਡੇ ਨਾਲ ਸਾਹਿਲ ਬ੍ਰੋ ਵੀ ਜੁੜ ਚੁੱਕੇ ਨੇ, ਜਿਨ੍ਹਾਂ ਨੇ ਮੱਛਾ ਵਧਾਇਆ ਕਿ ਥੱਲੇ ਡਿੱਗ ਗਿਆ, ਇਹ ਤੇ ਪਤਾ ਨਹੀਂ, ਪਰ ਉਹ ਤੇ ਹੁਣ ਪਤਾ ਲੱਗੂਗਾ ਬਾਅਦ ਚ ਹੀ।
ਇਹ ਵੀ ਜ਼ਿਆਦਾ ਕਿ ਜਾਦੂ ਦਾ ਘੱਟ ਹੀ ਪਤਾ।
ਨਹੀਂ ਨਹੀਂ, ਇੰਨੀ ਵੀ ਨਹੀਂ ਗੱਲ, ਪਰ ਵਧੀਆ ਉਡਾਉਂਦੇ ਵਧੀਆ। ਹੁਣ ਇਹਦੇ ਮੱਛੇ ਨਾਲ ਵੱਢਣੀ ਆਪਾਂ, ਬਸ ਵੇਖਿਓ ਕਿਸੇ ਨਾ ਕਿਸੇ ਦੀ। ਆਹ, ਕਿਆ ਬਾਤ, ਕਿਆ ਬਾਤ। ਜਾਣ ਦੇ, ਜਾਣ ਦੇ, ਕੋਈ ਨਹੀਂ, ਕੁਝ ਨਹੀਂ ਕਰਨਾ, ਜਾਣ ਦੇ ਜਿੱਧਰ ਜਾਂਦੀ ਹੈ।
ਪੇਚਾ ਪਿਆ ਹੀ ਨਹੀਂ।
ਉਹ ਦੋਸਤੋ, ਸਾਡਾ ਮੱਛਾ ਫੱਟੜ ਹੋ ਚੁੱਕਾ ਹੈ, ਪਰ ਪੇਚਾ ਪੈ ਗਿਆ।
ਤਲਾਣ ਟੁੱਟ ਗਈ।
ਨਹੀਂ ਨਹੀਂ, ਉਹਨੇ ਮੇਰੇ ਖਿਆਲ ਨਾਲ ਪੇਚਾ ਪਾਇਆ ਹੋਇਆ ਵਾ।
ਨਹੀਂ, ਤਲਾਣ ਟੁੱਟ ਗਈ ਆ।
ਤਲਾਣ ਟੁੱਟ ਗਈ, ਚਲ ਕੋਈ ਨਹੀਂ, ਲਾ ਲਓ, ਲਾ ਲਓ, ਫੇਰ ਕਰਦੇ ਆ ਕੋਈ ਹੋਰ ਡਰ ਹੈ। ਤੇ ਯਾਰ ਉਦੋਂ ਦੇ ਅਸੀਂ ਗੁੱਡੀਆਂ ਉਡਾਉਂਦੇ ਹਾਂ, ਹੁਣ ਨਾ ਸ਼ਾਮ ਹੋ ਚੁੱਕੀ, ਗੁੱਡੀਆਂ ਦਾ ਹੋ ਗਿਆ ਮਾਮਲਾ ਸਾਰਾ ਖਤਮ। ਤੇ ਅਸੀਂ ਹੁਣ ਥੱਲੇ ਆ ਕੇ ਬੈਠ ਗਏ ਆ ਤੇ ਮੈਂ ਤੇ ਗਜਰੇਲਾ ਹੈ, ਚਾਹ ਹੈ, ਪੀ ਲਈ ਹੈ ਵੈਸੇ ਅੱਧੀ, ਹੁਣ ਚੇਤਾ ਆਇਆ ਵੀਡੀਓ ਬਣਾਉਣਾ, ਤੁਹਾਨੂੰ ਪਤਾ ਮੇਰਾ ਚੇਤਾ ਭੁੱਲ ਜਾਂਦਾ। ਤੇ ਸਾਹਿਲ ਵੀ ਚਲ ਗਿਆ ਆਪਣੇ ਘਰੇ ਹੁਣ ਬਸ। ਠੀਕ ਹੈ, ਹੁਣ ਵੇਖਦੇ ਰਾਤ ਨੂੰ ਰੋਟੀ 'ਚ ਕੀ ਹੈ, ਰੋਟੀ 'ਚ ਕੋਈ ਮਜ਼ੇਦਾਰ ਹੋਣਾ ਚਾਹੀਦਾ, ਮਜ਼ਾ ਆ ਜਾਵੇ ਇੱਕ ਵਾਰੀ। ਦਿਨ ਖਤਮ ਹੋ ਗਿਆ ਤੇ ਅੱਜ ਦਾ ਗੁੱਡੀਆਂ ਉਡਾਉਣ 'ਚ ਬਾਈ ਬੜਾ ਮਜ਼ਾ ਆਇਆ, ਸੱਚੀ ਦੱਸਾਂ ਬਹੁਤ ਮਜ਼ਾ ਆਇਆ, ਪੂਰਾ ਇੰਜੋਏ ਹੈਗਾ, ਕਿਉਂਕਿ ਬੜੇ ਗੁੱਡੇ ਸੀ ਆਪਣੇ ਤੋਂ ਅੱਜ ਤੇ ਬੜੇ ਪੇਚੇ ਪਏ, ਗਿਣਿਆ ਨਹੀਂ ਕੁਝ, ਠੀਕ ਹੈ। ਇੱਦਾਂ ਆਉਂਦੀ ਸੀ, ਇੱਦਾਂ ਹੀ ਜਾਂਦੀ ਸੀ, ਠੀਕ ਹੈ। ਕੋਈ ਗੁੱਡੀ 2 ਮਿੰਟ ਤੋਂ ਵੱਧ ਟਿਕੀ ਨਹੀਂ ਹੋਊਗੀ ਮੇਰੀ, ਤੇ ਮੈਂ 1 ਮਿੰਟ ਵੀ ਵੇਹਲਾ ਨਹੀਂ ਬੈਠਾ, ਤੁਸੀਂ ਹਿਸਾਬ ਲਾ ਲਓ ਕਿੰਨੀਆਂ ਉਡਾਈਆਂ ਹੋਣਗੀਆਂ ਮੈਂ, ਠੀਕ ਹੈ। ਤੇ ਯਾਰ ਬੜਾ ਬੜਾ ਮਜ਼ਾ ਆਇਆ ਅੱਜ। ਤੇ ਹੁਣ ਤਾਂ ਪੂਰਾ ਠੰਡ ਠੁੰਡ ਹੋ ਗਈ। ਹੁਣ ਵੇਹਨੇ ਘਰ ਦੇ ਭੁੱਗਾ ਬਾਲਣਗੇ ਕਿ ਨਹੀਂ, ਹਨਾ, ਬਾਲਣਗੇ ਥੋੜ੍ਹਾ ਬਹੁਤ ਕਰਨਗੇ ਹਨਾ। ਤੇ ਭੁੱਗਾ ਬਾਲਦੇ ਆ ਤੇ ਬਾਕੀ ਵੇਖਦੇ ਹੁਣ ਕੀ ਹੁੰਦਾ। ਮੈਨੂੰ ਭੁੱਖ ਲੱਗ ਗਈ, ਮੈਂ ਨਾ ਪਤਾ ਕੀਤਾ, ਦੁਪਹਿਰੇ ਮੈਂ ਰੋਟੀ ਨਹੀਂ ਖਾਧੀ। ਮੈਂ ਉੱਠਿਆ ਹਾਂ 8 ਵਜੇ ਤੇ 8 ਵਜੇ ਉੱਠ ਕੇ ਮੈਂ ਸਿੱਧਾ ਤਿਆਰ ਹੋਇਆ, 9-10 ਵਜੇ ਤਾਈਂ ਮੈਂ ਕਿਸੇ ਕੰਮ ਚਲ ਗਿਆ ਹਾਂ। ਮੈਂ 1 ਵਜੇ ਵਾਪਸ ਆਇਆ, ਵਾਪਸ ਆ ਕੇ ਮੈਂ ਸਿੱਧਾ ਚੜ੍ਹਿਆ ਛੱਤ ਤੇ, ਮੈਂ ਕਿਹਾ ਮੈਂ ਨਹੀਂ ਰੁਕਣਾ ਇੱਥੇ, ਮੈਂ ਗੁੱਡੀਆਂ ਉਡਾਉਣ ਡਿਆ ਪਿਆ ਫਟਾਫਟ। ਤੇ ਹੁਣ ਇਸ ਵੇਲੇ ਵੱਜ ਚੁੱਕੇ ਨੇ 7, ਠੀਕ ਆ। ਤੇ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ, ਮੈਂ ਕੁਝ ਨਹੀਂ ਖਾਧਾ ਸੱਚੀ, ਬਸ ਪਕੌੜੇ ਖਾਧੇ ਥੋੜ੍ਹੇ ਜਿਹੇ, ਠੀਕ ਹੈ। ਤੇ ਉਹ ਤੈਨੂੰ ਪਤਾ ਹੀ ਭੱਜ ਗਏ ਅੱਜ ਤੇ ਪੂਰਾ ਭੱਜੀ ਨੱਸੀ ਗਏ। ਕੰਧ ਟੱਪਦੇ ਹਾਂ, ਐਂ ਜਾਂਦੇ ਆ ਫੁੱਲ ਸਪੀਡ ਤੇ, ਐਂ ਜਾਂਦੇ ਆ। ਉਹ ਕੰਧ ਦੀ ਏ, ਠੀਕ ਹੈ, ਉਸ ਕੰਧ ਨੂੰ ਮੈਂ ਬਸ ਐਂ ਸਿੱਧਾ ਇੱਕ ਇੱਥੇ ਹੱਥ ਰੱਖਿਆ, ਇੱਦਾਂ ਕੀਤਾ ਪੂਰਾ ਕ੍ਰਿਸ਼ ਵਾਂਗੂ ਤਾਂਹ ਨੂੰ ਚੱਲ, ਇੱਦਾਂ ਜਾਂਦੇ ਰਹੇ ਅੱਜ। ਬਾਕੀ ਚਲੋ ਯਾਰ ਹੁਣ ਥੱਲੇ ਜਾਈਏ ਪਹਿਲਾਂ ਤੇ, ਬਹੁਤ ਜ਼ਿਆਦਾ ਹੀ ਠੰਡ ਹੋ ਚੁੱਕੀ ਹੈ ਇੱਕਦਮ।
ਉਹ ਗੁਰੂ, ਮੈਂ ਤੇ ਮੰਮੀ ਪਹੁੰਚ ਚੁੱਕੇ ਹਾਂ ਉੱਤੇ, ਹੁਣ ਅਸੀਂ ਭੁੱਗਾ ਬਣਾਉਣ ਲੱਗੇ ਹਾਂ। ਤਾਂ ਯਾਰ ਆਹ ਅਸੀਂ ਹੁਣ ਥਾਲੀ ਬਣਾ ਲਈ ਹੈ ਤੇ ਇਹਦੇ ਵਿੱਚ ਇੱਧਰ ਦੇਖੋ ਮੂੰਗਫਲੀ ਰੱਖੀ ਹੈ ਤੇ ਇਹਦੇ ਵਿੱਚ ਰਿਉੜੀਆਂ ਰੱਖੀਆਂ ਹੈ, ਗੁੜ ਰੱਖਿਆ ਹੈ ਤੇ ਫੁੱਲੇ ਰੱਖੇ ਆ ਤੇ ਕਹਿੰਦੇ ਚਾਰ ਪਾਰਟ ਕਰੀਦੇ ਥਾਲੀ ਦੇ ਤੇ ਪੂਰੀ ਇੱਕਦਮ ਵਧੀਆ ਤਿਆਰ ਹੋ ਕੇ ਵੇਖ ਲਓ। ਆਹ ਕਿਆ ਬਾਤ, ਕਿਆ ਬਾਤ, ਕਿਆ ਸੋਹਣੀ ਲੱਗ ਰਹੀ ਹੈ। ਉਹ ਗੁਰੂ, ਮੈਂ ਆਪਣੇ ਘਰ ਦੇ ਲਾਗੇ ਦਾ ਰੁੱਖ ਵੇਖਿਆ ਨਹੀਂ ਮੈਂ ਕਦੀ ਰਾਤ ਨੂੰ। ਬੱਤੀ ਜਗਦੀ, ਕਿੱਡਾ ਖਤਰਨਾਕ ਜਿਹਾ ਲੱਗਣ ਡਿਆ। ਲਓ ਜੀ, ਮੰਮੀ ਨਾ ਇਹਦੇ ਵਿੱਚ ਥੱਲੇ ਜੇ ਰੱਖ ਕੇ ਕੋਲਾ ਤੇ ਉੱਤੇ ਹੁਣ ਲੱਕੜਾਂ ਰੱਖ ਰਹੇ ਨੇ। ਪੂਰਾ ਭੁੱਗਾ ਜਿਹਾ ਬਣਨ ਦੀ ਤਿਆਰੀ ਹੋ ਰਹੀ ਹੈ ਕੀ। ਤਾਂ ਲਓ ਜੀ, ਮੰਮੀ ਜੀ ਨੇ ਅੱਗ ਬਾਲਤੀ ਆ ਫੂਕਾਂ ਮਾਰ ਮਾਰ ਕੇ ਹੀ। ਬਹੁਤ ਘੈਂਟ, ਬਹੁਤ ਘੈਂਟ। ਹਾ ਹਾ ਹਾ, ਵਾਹ, ਕਿਆ ਗਰਮੀ ਆ ਰਹੀ ਹੈ। ਪਰ ਇਹਦੇ ਵਿੱਚ ਹੁਣ ਉਹ ਮੂੰਗਫਲੀ ਮੂੰਗਫਲੀ ਪਾਵਾਂਗੇ ਵਧੀਆ। ਕਿਆ ਬਾਤ ਲੱਗ ਰਹੀ ਹੈ ਅੱਗ ਦੀ। ਓਹ ਹੋ, ਕਿਆ ਲਪਟਾਂ ਨੇ। ਤੇ ਯਾਰ ਹੁਣ ਨਾ ਆਪਾਂ ਭੁੱਗੇ ਦੇ ਵਿੱਚ ਸਾਰੀ ਸਮੱਗਰੀ ਸਮੁਗਰੀ ਜੀ ਪਾਉਣ ਲੱਗੇ ਆ। ਤੇ ਉਦਮ ਆ ਦਲਿੱਦਰ ਜਾ, ਦਲਿੱਦਰ ਦੀ ਜੜ ਭੁੱਗੇ ਚ ਪਾ। ਉਦਮ ਆ ਦਲਿੱਦਰ ਜਾ, ਰੁਕ ਜਾ, ਗੁੜ ਟੁੱਟ ਜਾ।
ਲੈ ਮੈਂ ਤੋੜਨਾ, ਤੂੰ ਮੂੰਗਫਲੀ ਪਾ।
ਉਦਮ ਆ ਦਲਿੱਦਰ ਜਾ, ਦਲਿੱਦਰ ਦੀ ਜੜ ਸਬੂਤੇ ਭੁੱਗੇ ਚ ਜਾ। ਉਦਮ ਆ ਦਲਿੱਦਰ ਜਾ, ਦਲਿੱਦਰ ਦੀ ਜੜ ਭੁੱਗੇ ਚ ਪਾ। ਉਦਮ ਆ ਦਲਿੱਦਰ ਜਾ, ਦਲਿੱਦਰ ਦੀ ਜੜ ਭੁੱਗੇ ਚ ਪਾ। ਉਦਮ ਆ ਦਲਿੱਦਰ ਜਾ, ਦਲਿੱਦਰ ਦੀ ਜੜ ਭੁੱਗੇ ਚ ਪਾ। ਉਦਮ ਆ ਦਲਿੱਦਰ ਜਾ, ਦਲਿੱਦਰ ਦੀ ਜੜ ਭੁੱਗੇ ਚ ਪਾ। ਹੋ ਗਿਆ ਪੂਰਾ ਮੇਰਾ ਸੱਤ ਵਾਰੀ। ਤਾਂ ਚਲੋ ਯਾਰ, ਪਾਰਸ ਹੁਣੀ ਭੁੱਗਾ ਬਾਲ ਕੇ ਥੱਲੇ ਵਾਪਸ ਆਉਂਦੇ ਹੋਏ ਉਹ ਕੱਲੀਆਂ ਚੱਪਲਾਂ ਪਾ ਕੇ ਗਏ ਹਨ। ਧੁੰਦ ਬਹੁਤ ਜ਼ਿਆਦਾ ਹੋ ਗਈ, ਠੰਡ ਲੱਗਣ ਦੀ ਹੁਣ। ਹਾਏ ਹਾਏ ਹਾਏ, ਅੱਜ ਮਾਰ ਮਾਰ ਕੇ ਛਾਲਾਂ ਨਾ ਕੰਧ ਟੱਪ ਟੱਪ ਕੇ, ਕਿਉਂਕਿ ਇਹ ਪਤਾ ਕੀ, ਕਦੀ ਗੁੱਡੀ ਇੱਧਰ ਉੱਡਣ, ਕਦੀ ਉੱਧਰ ਉੱਡਣ, ਹਵਾ ਬਦਲਦੀ ਜਾਵੇ ਚਾਰੇ ਪਾਸੇ। ਤੇ ਮੈਂ ਜਦੋਂ ਹਵਾ ਬਦਲੇ, ਮੈਂ ਵੀ ਆਪਣੀ ਡਾਇਰੈਕਸ਼ਨ ਬਦਲਦਾ, ਤਾਂ ਉਹ ਭਰਾ ਇੱਥੋਂ ਪੱਟਾਂ ਮੇਰੇ ਪੱਟ ਰਹਿ ਗਏ, ਮੈਂ ਭੱਜੀ ਗਿਆ ਇੱਧਰ ਉੱਧਰ। ਤਾਂ ਚਲੋ ਯਾਰ, ਹੁਣ ਮੈਂ ਖਾਣ ਲੱਗਾ ਰੋਟੀ ਤੇ ਆ ਰਿਹਾ ਆਪਣਾ ਸਾਗ ਤੇ ਆ ਹੈਗੀ ਹੈ ਸਬਜ਼ੀ ਆਲੂ ਤੇ ਗੋਭੀ ਦੀ, ਥੋੜਾ ਮਸਾਲਾ ਜ਼ਿਆਦਾ ਹੈਗਾ ਤੇ ਤੁਹਾਨੂੰ ਕੁਝ ਹੋਰ ਲੱਗੇ ਤੇ ਮੈਂ ਕਹਿ ਨਹੀਂ ਸਕਦਾ ਕੁਝ। ਬਾਕੀ ਯਾਰ ਚੌਲ ਤੇ ਮੈਂ ਰੋਟੀ ਖਾਣਾ ਯਾਰ ਸਭ ਤੋਂ ਪਹਿਲਾਂ। ਤਾਂ ਚਲੋ ਯਾਰ, ਅੱਜ ਦੇ ਵਲੌਗ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ। ਹੁਣ ਸਾਰਾ ਕੁਝ ਸਮਾਪਤ ਹੋ ਚੁੱਕਾ ਹੈ ਤੇ ਅਸੀਂ ਨਾ ਜਾ ਕੇ ਵਿਹਲੇ ਬਹਿ ਕੇ ਮੂੰਗਫਲੀ ਰਿਉੜੀਆਂ ਖਾਣ ਲੱਗੇ ਹਾਂ। ਤੇ ਬਾਏ ਬਾਏ ਸਾਰੇ ਜਣੇ, ਮਿਲਾਂਗੇ ਕੱਲ੍ਹ। ਤੇ ਕੱਲ੍ਹ ਮਾਘੀ ਆ ਤੇ ਕੱਲ੍ਹ ਦਾ ਕੰਮ ਇਹ ਹੁੰਦਾ ਕਿ ਸਵੇਰੇ ਉੱਠ ਕੇ ਜਿੰਨੀਆਂ ਵੀ ਚੀਜ਼ਾਂ ਅੱਜ ਬਣੀਆਂ ਉਹ ਸਾਰੀਆਂ ਖਾਣੀਆਂ ਹੁੰਦੀਆਂ। ਤੇ ਕੱਲ੍ਹ ਬਣੀ ਕੀ ਆ, ਇਹ ਉਹ ਜਿਹੜੀ ਹੁੰਦੀ ਯਾਰ ਖਿਚੜੀ, ਤੇ ਇੱਕ ਹੁੰਦੀ ਆਪਣੇ ਕੋਲ ਖਜੂਰ, ਠੀਕ ਹੈ, ਉਹ ਦੋਵੇਂ ਖਾਵਾਂਗੇ ਸਵੇਰੇ ਉੱਠ ਕੇ ਤੇ ਬਚੀਆਂ ਹੋਈਆਂ ਗੁੱਡੀਆਂ ਉਡਾਵਾਂਗੇ ਬਸ, ਹੋਰ ਕੋਈ ਕੰਮ ਨਹੀਂ ਹੁੰਦਾ ਕੱਲ੍ਹ ਦਾ। ਬਾਏ ਬਾਏ, ਮਿਲਾਂਗੇ।